ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਦੁਸ਼ਮਣੀ ਦੀ ਰੇਖਾ ਇੱਕ ਵਾਰ ਫਿਰ ਹੋਰ ਡੂੰਘੀ ਹੁੰਦੀ ਜਾ ਰਹੀ ਹੈ। ਭਾਰਤ ਪੂਰੇ ਤਰੀਕੇ ਦੇ ਨਾਲ ਪਾਕਿਸਤਾਨ ਵਿਰੁੱਧ ਕਾਰਵਾਈ ਕਰਨ ਦੇ ਮੂਡ ਦੇ ਵਿੱਚ ਹੈ। ਪਾਕਿਸਤਾਨ ਇਸ ਗੱਲ ਤੋਂ ਤਿਲਮਿਲਾ ਕੇ ਬੇਤੁਕੇ ਬਿਆਨ ਵੀ ਦੇ ਰਿਹਾ ਹੈ। ਇਸ ਸਭ ਦੇ ਚੱਲਦਿਆਂ ਅੱਜ ਅਸੀਂ ਤੁਹਾਡੇ ਨਾਲ ਭਾਰਤ ਅਤੇ ਪਾਕਿਸਤਾਨ ਦੀ ਇੱਕ ਅਜਿਹੀ ਵਿਲੱਖਣ ਕਹਾਣੀ ਸਾਂਝੀ ਕਰਨ ਲੱਗੇ ਹਾਂ, ਜੋ ਇੱਕ ਮੋਟਰਸਾਈਕਲ ਦੇ ਉੱਪਰ ਆਧਾਰਿਤ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਪਾਕਿਸਤਾਨ ਨੂੰ 1971 ਦੀ ਜੰਗ ਤੋਂ ਬਾਅਦ ਅੱਧਾ ਮੁਲਕ ਦੇ ਕੇ ਇਸ ਮੋਟਰਸਾਈਕਲ ਦੀ ਅਧੂਰੀ ਅਤੇ ਉਧਾਰੀ ਰਹਿੰਦੀ ਕੀਮਤ ਅਦਾ ਕਰਨੀ ਪਈ ਸੀ। ਇਹ ਕਹਾਣੀ ਹੈ 1971 ਦੀ ਜੰਗ ਬਾਰੇ, ਜੋ ਪਾਕਿਸਤਾਨ ਫੌਜ ਦੀ ਅਗਵਾਈ ਕਰ ਰਹੇ ਯਹੀਆ ਖਾਨ ਅਤੇ ਭਾਰਤੀ ਫੌਜ ਦੀ ਅਗਵਾਈ ਕਰ ਰਹੇ ਸੈਮ ਮਾਨੇਕਸ਼ਾ ਦੇ ਵਿਚਕਾਰ ਹੋਈ ਸੀ। ਯਹੀਆ ਖਾਨ ਅਤੇ ਸੈਮ ਮਾਨੇਕਸ਼ਾ ਚੰਗੇ ਦੋਸਤ ਸਨ। ਇਸੇ ਦੌਰਾਨ ਯਹੀਆ ਖਾਨ ਨੇ ਸੈਮ ਮਾਨੇਕਸ਼ਾ ਤੋਂ ਇੱਕ ਮੋਟਰਸਾਈਕਲ ਲਿਆ ਸੀ, ਪਰ ਉਸਨੇ ਕਦੇ ਵੀ ਇਸ ਮੋਟਰਸਾਈਕਲ ਦੇ ਪੈਸੇ ਨਹੀਂ ਦਿੱਤੇ। ਪਰ ਜਦੋਂ 1971 ਦੀ ਜੰਗ ਤੋਂ ਬਾਅਦ ਪਾਕਿਸਤਾਨ ਹਾਰ ਗਿਆ ਅਤੇ ਪੂਰਬੀ ਪਾਕਿਸਤਾਨ ਯਾਨੀ ਕਿ ਬੰਗਲਾਦੇਸ਼ ਦੁਨੀਆ ਦੇ ਨਕਸ਼ੇ ਤੇ ਉੱਭਰਿਆ, ਤਾਂ ਸੈਮ ਮਾਨੇਕਸ਼ਾ ਨੇ ਉਸ ਮੋਟਰਸਾਈਕਲ ਦੇ ਬਾਰੇ ਇੱਕ ਵੱਡਾ ਬਿਆਨ ਦਿੱਤਾ ਸੀ। ਸੈਮ ਮਾਨੇਕਸ਼ਾ ਅਤੇ ਯਹੀਆ ਖਾਨ ਦੀ ਦੋਸਤੀ ਉਸ ਸਮੇਂ ਤੋਂ ਹੈ ਜਦੋਂ ਭਾਰਤ ਅਤੇ ਪਾਕਿਸਤਾਨ ਵੰਡੇ ਨਹੀਂ ਸਨ ਗਏ। ਉਸ ਸਮੇਂ ਬ੍ਰਿਟਿਸ਼ ਇੰਡੀਅਨ ਆਰਮੀ ਸੀ ਅਤੇ ਸੈਮ ਮਾਨੇਕਸ਼ਾ ਅਤੇ ਯਹੀਆ ਖਾਨ ਇੱਕੋ ਆਰਮੀ ਦੇ ਵਿੱਚ ਹੋਇਆ ਕਰਦੇ ਸਨ। ਸੈਮ ਮਾਨੇਕਸ਼ਾ ਉਸ ਸਮੇਂ ਲੈਫਟੀਨੈਂਟ ਕਰਨਲ ਅਤੇ ਯਹੀਆ ਖਾਨ ਮੇਜਰ ਵਜੋਂ ਤਾਇਨਾਤ ਸਨ। ਦੋਹਾਂ ਵਿਚਕਾਰ ਚੰਗੀ ਦੋਸਤੀ ਹੋਇਆ ਕਰਦੀ ਸੀ। ਯਹੀਆ ਖਾਨ ਨੂੰ ਸੈਮ ਮਾਨੇਕਸ਼ਾ ਦੀ ਇੱਕ ਬਾਈਕ ਪਸੰਦ ਸੀ। ਉਹਨਾਂ ਸੈਮ ਨੂੰ ਇਸ ਨੂੰ ਵੇਚਣ ਦੇ ਲਈ ਕਿਹਾ। ਕਿਹਾ ਜਾਂਦਾ ਹੈ ਕਿ ਮਾਨੇਕਸ਼ਾ ਨੇ ਉਹ ਮੋਟਰਸਾਈਕਲ ਯਹੀਆ ਖਾਨ ਨੂੰ 1000 ਰੁਪਏ ਦੇ ਵਿੱਚ ਵੇਚ ਦਿੱਤਾ ਸੀ। ਜਦੋਂ ਦੋਵੇਂ ਦੇਸ਼ ਵੱਖ ਹੋਏ ਤਾਂ ਦੋਵਾਂ ਨੂੰ ਆਪਣੇ ਦੇਸ਼ ਦੀ ਫੌਜ ਦੀ ਕਮਾਨ ਸੰਭਾਲਣ ਦੇ ਲਈ ਹੁਕਮ ਹੋਏ, ਪਰ ਉਹਨਾਂ ਨੇ ਕਦੇ ਵੀ ਸੈਮ ਨੂੰ ਮੋਟਰਸਾਈਕਲ ਦੇ ਪੈਸੇ ਨਹੀਂ ਦਿੱਤੇ। ਦੋਵਾਂ ਦੇਸ਼ਾਂ ਨੂੰ ਵੱਖ ਹੋਏ 23 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਸੀ, ਪਰ ਯਹੀਆ ਖਾਨ ਅਜੇ ਵੀ ਸੈਮ ਦੇ ਮੋਟਰਸਾਈਕਲ ਦੇ 1000 ਰੁਪਏ ਨਹੀਂ ਸੀ ਦੇ ਰਿਹਾ। ਦੋਵਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਤਰੱਕੀ ਕੀਤੀ ਸੀ। ਪੂਰਬੀ ਪਾਕਿਸਤਾਨ ਦੇ ਵਿੱਚ ਯਹੀਆ ਖਾਨ ਦਾ ਪ੍ਰਸ਼ਾਸਨ ਉਹਨਾਂ ਨੂੰ ਬਹੁਤ ਤੰਗ ਕਰ ਰਿਹਾ ਸੀ। ਪੂਰਬੀ ਪਾਕਿਸਤਾਨ ਦੇ ਲੋਕਾਂ ਨੂੰ ਪੱਛਮੀ ਪਾਕਿਸਤਾਨੀਆਂ ਵਰਗੇ ਅਧਿਕਾਰ ਨਹੀਂ ਮਿਲਦੇ ਸਨ। ਅਜਿਹੀ ਸਥਿਤੀ ਦੇ ਵਿੱਚ 1971 ਦੇ ਵਿੱਚ ਪੂਰਬੀ ਪਾਕਿਸਤਾਨ ਯਾਨੀ ਕਿ ਬੰਗਲਾਦੇਸ਼ ਨੂੰ ਪਾਕਿਸਤਾਨ ਤੋਂ ਵੱਖ ਕਰਨ ਦੇ ਲਈ ਇੱਕ ਜੰਗ ਸ਼ੁਰੂ ਹੋ ਗਈ।
1971 ਦੇ ਵਿੱਚ ਭਾਰਤ ਤੇ ਪਾਕਿਸਤਾਨ ਨੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਸੈਮ ਮਾਨੇਕਸ਼ਾ ਦੀ ਫੌਜ ਨੇ ਪਾਕਿਸਤਾਨ ਨੂੰ ਇੱਕ ਚੰਗਾ ਸਬਕ ਸਿਖਾਇਆ। ਫਿਰ 16 ਦਸੰਬਰ 1971 ਨੂੰ ਇੱਕ ਨਵਾਂ ਦੇਸ਼ ਬੰਗਲਾਦੇਸ਼ ਵਜੋਂ ਹੋਂਦ ਦੇ ਵਿੱਚ ਆਇਆ। ਯਾਹੀਆ ਖਾਨ ਬੁਰੀ ਤਰੀਕੇ ਦੇ ਨਾਲ ਉਸ ਵਕਤ ਹਾਰਿਆ ਸੀ। ਯਹੀਆ ਖਾਨ ਨੇ ਉਦੋਂ ਵੀ ਮੋਟਰਸਾਈਕਲ ਦੇ ਪੈਸੇ ਸੈਮ ਨੂੰ ਨਹੀਂ ਸਨ ਦਿੱਤੇ, ਪਰ ਸੈਮ ਮਾਨੇਕਸ਼ਾ ਆਪਣੇ ਹਾਸੇ ਮਜ਼ਾਕ ਵਾਲੇ ਅੰਦਾਜ਼ ਦੇ ਲਈ ਵੀ ਜਾਣੇ ਜਾਂਦੇ ਸਨ। ਸੋ 1971 ਦੀ ਜੰਗ ਤੋਂ ਬਾਅਦ ਸੈਮ ਮਾਨੇਕਸ਼ਾ ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਯਹੀਆ ਖਾਨ ਨੇ ਆਪਣਾ ਅੱਧਾ ਦੇਸ਼ ਦੇ ਕੇ ਮੇਰੇ ਮੋਟਰਸਾਈਕਲ ਦੇ ਪੈਸੇ ਅਦਾ ਕੀਤੇ ਨੇ। ਬਾਕੀ ਇਸ ਖਬਰ ਦੇ ਨਾਲ ਨਾਲ ਭਾਰਤ ਤੇ ਪਾਕਿਸਤਾਨ ਵਿਚਾਲੇ ਬਣੀ ਇਸ ਤਣਾਅਪੂਰਨ ਸਥਿਤੀ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਵੱਡੀਆਂ ਤਾਜ਼ਾ ਤੇ ਪੁਖਤਾ ਖਬਰਾਂ ਦੇ ਲਈ ਦੇਖਦੇ ਰਹੋ Hamdard TV।